ਬੇਸ਼ੱਕ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਤਾਂ ਕਰਦੀ ਹੈ ਉੱਚ ਸਿੱਖਿਆ ਮਿਆਰ ਦੇ, ਵਧੀਆ ਸਮਾਰਟ ਸਕੂਲਾਂ ਦੇ, ਪਰ ਜੇਕਰ ਜ਼ਮੀਨੀ ਹਕੀਕਤ ਦੇਖੀ ਜਾਵੇ ਤਾਂ ਉਹ ਕੁਝ ਹੋਰ ਹੀ ਬਿਆਨ ਕਰਦੀ ਹੈ। ਅਸੀਂ ਗੱਲ ਕਰ ਰਹੇ ਹਾਂ ਫਿਰੋਜ਼ਪੁਰ ਦੇ ਪਿੰਡ ਸੰਧਾ ਮੌਜਾਂ ਦੇ, ਜਿੱਥੇ ਕਿ ਪੁਰਾਣੀ ਬਿਲਡਿੰਗਾਂ ਦੇ ਵਿੱਚ ਆਂਗਣਵਾੜੀ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ। ਇਹ ਬਿਲਡਿੰਗਾਂ ਦੀ ਹਾਲਤ ਇੰਨੀ ਜ਼ਿਆਦਾ ਖਸਤਾ ਹੈ ਕਿ ਕਿਸੇ ਵੇਲੇ ਕੁਝ ਵੀ ਹੋ ਸਕਦਾ ਹੈ, ਤੇ ਉੱਥੇ ਬੱਚਿਆਂ ਦੇ ਨਾਲ ਨਾਲ ਪਿੰਡ ਵਾਸੀਆਂ ਨੂੰ ਵੀ ਡਰ ਸਤਾ ਰਿਹਾ ਹੈ, ਕਿਉਂਕਿ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉੱਥੇ ਸੱਪ ਕਾਫੀ ਫਿਰਦੇ ਨੇ, ਜਿਸ ਦੇ ਚੱਲਦੇ ਬੱਚੇ ਸੱਪਾਂ ਦੇ ਸਾਏ ਹੇਠ ਪੜ੍ਹ ਰਹੇ ਨੇ। ਇਸ ਦੇ ਨਾਲ ਹੀ ਪਿੰਡ ਵਾਸੀਆਂ ਨੇ ਇਹ ਵੀ ਦੱਸਿਆ ਕਿ ਜਿੱਥੇ ਇਸ ਵੇਲੇ ਆਂਗਣਵਾੜੀ ਸੈਂਟਰ ਚੱਲ ਰਿਹਾ ਹੈ, ਉੱਥੇ ਪਹਿਲਾਂ ਪੰਚਾਇਤ ਮੈਂਬਰ ਵੀ ਰਹੇ ਸੀ। ਇਹ ਪਹਿਲਾਂ ਪੰਚਾਇਤੀ ਪੰਚਾਇਤੀ ਜ਼ਮੀਨ ਸੀ, ਪੰਚਾਇਤ ਮੈਂਬਰਾਂ ਦੀ ਜ਼ਮੀਨ ਸੀ, ਜਿੱਥੇ ਕਿ ਆਂਗਣਵਾੜੀ ਸੈਂਟਰ ਦੀ ਜੋ ਹਾਲਤ ਹੈ ਉਹ ਕਾਫੀ ਖਸਤਾ ਹੈ ਤੇ ਮਾੜੇ ਹਾਲਾਤਾਂ ਦੇ ਵਿੱਚ ਸੱਪਾਂ ਦਾ ਡਰ ਵੀ ਸਤਾ ਰਿਹਾ, ਪਰ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਇਹਨਾਂ ਦੀ ਸੁਣਵਾਈ ਨਹੀਂ ਕਰ ਰਿਹਾ। ਉਹਨਾਂ ਕਿਹਾ ਕਿ ਸਾਡੇ ਬੱਚੇ ਹਮੇਸ਼ਾ ਖਤਰੇ ਦੇ ਵਿੱਚ ਮੰਡਰਾਉਂਦੇ ਰਹਿੰਦੇ, ਸਾਡੇ ਬੱਚਿਆਂ ਨੂੰ ਖਤਰੇ ਦੇ ਵਿੱਚ ਪੜ੍ਹਨਾ ਪੈ ਰਿਹਾ, ਪਰ ਪ੍ਰਸ਼ਾਸਨ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਕਦਮ ਨਹੀਂ ਚੁੱਕਿਆ ਜਾ ਰਿਹਾ। ਉਧਰ ਜੇਕਰ ਗੱਲ ਕਰੀਏ ਅਧਿਕਾਰੀਆਂ ਦੀ, ਤਾਂ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਪਹਿਲਾਂ ਹੀ ਨਵੀਂ ਬਿਲਡਿੰਗ ਨੂੰ ਲੈ ਕੇ ਗੱਲ ਕੀਤੀ ਗਈ ਸੀ, ਜਿੱਥੇ ਕਿ ਨਵੀਂ ਬਿਲਡਿੰਗ ਨੂੰ ਰਿਪੇਅਰ ਕਰ ਰਹੇ ਨੇ ਤੇ ਆਦੇਸ਼ ਨੇ ਕਿ ਜਦੋਂ ਤੱਕ ਬਿਲਡਿੰਗ ਪੂਰੀ ਤਿਆਰ ਨਹੀਂ ਹੁੰਦੀ, ਉਨੀ ਦੇਰ ਤੱਕ ਕਲਾਸਾਂ ਪ੍ਰਾਇਮਰੀ ਸਕੂਲਾਂ ਵਿੱਚ ਲਾਈਆਂ ਜਾਣ। ਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਜੋ ਕਿ ਵੱਡੇ ਵੱਡੇ ਦਾਅਵੇ ਕਰਦੀ ਹੈ, ਅਖਬਾਰਾਂ, ਹੋਰਡਿੰਗਸ ਤੇ ਲੰਬੇ ਲੰਬੇ ਜੋ ਇਸ਼ਤਿਹਾਰ ਲਗਾਏ ਜਾਂਦੇ ਨੇ, ਵੱਡੇ ਵੱਡੇ ਇਸ਼ਤਿਹਾਰ ਹੁੰਦੇ ਨੇ ਕਿ ਪੰਜਾਬ ਦੇ ਵਿੱਚ ਜੋ ਸਿੱਖਿਆ ਹੈ ਉਹ ਸਭ ਤੋਂ ਨੰਬਰ ਵਨ ਹੈ, ਪਰ ਦੂਜੇ ਪਾਸੇ ਇਹ ਜੋ ਹਕੀਕਤ ਦਿਖ ਰਹੀ ਹੈ, ਜ਼ਮੀਨੀ ਹਕੀਕਤ, ਕਿ ਇਹੀ ਵਧੀਆ ਸਰਕਾਰ ਦੀਆਂ ਸਹੂਲਤਾਂ ਨੇ? ਸਵਾਲ ਇਹ ਵੀ ਹੁੰਦਾ ਹੈ ਕਿ ਕਿਹੜੇ ਅਧਿਕਾਰੀ ਨੇ ਜਿਨ੍ਹਾਂ ਨੂੰ ਇਹ ਆਦੇਸ਼ ਮਿਲੇ ਨੇ ਤਾਂ ਉਹ ਇਹਨਾਂ ਆਦੇਸ਼ਾਂ ਦੀ ਪਾਲਣਾ ਨਹੀਂ ਕਰ ਰਹੇ, ਅਤੇ ਜੇਕਰ ਉਹ ਇਹਨਾਂ ਆਦੇਸ਼ਾਂ ਨੂੰ ਅਣਗੌਲਿਆ ਕਰ ਰਹੇ ਨੇ ਤਾਂ ਉਹਨਾਂ ਫਿਰ ਉਹਨਾਂ ਖਿਲਾਫ ਫਿਰ ਕਾਰਵਾਈ ਕਿਉਂ ਨਹੀਂ ਹੋ ਰਹੀ? ਆਖਿਰ ਕਿਉਂ ਬੱਚਿਆਂ ਦੀ ਜਾਨ ਤੇ ਖਤਰਾ ਪਾਇਆ ਜਾ ਰਿਹਾ? ਕਿਉਂ ਬੱਚਿਆਂ ਨੂੰ ਅਜਿਹੀ ਸਿੱਖਿਆ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਜਿੱਥੇ ਕਿ ਇਹ ਤਾਂ ਕਹਿ ਦਿੱਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਵਰਗੇ ਹੋਣਗੇ, ਪਰ ਇੱਥੇ ਪ੍ਰਾਈਵੇਟ ਸਕੂਲਾਂ ਵਰਗੀ ਇੱਕ ਵੀ ਸਹੂਲਤ ਇੱਥੇ ਦਿਖਾਈ ਨਹੀਂ ਦੇ ਰਹੀ। ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਦੇ ਕੰਨ ਹਾਲੇ ਵੀ ਖੁੱਲ੍ਹਦੇ ਨੇ ਜਾਂ ਫਿਰ ਪ੍ਰਸ਼ਾਸਨ ਹਾਲੇ ਵੀ ਨੀਂਦ ਵਿੱਚ ਹੀ ਸੁੱਤਾ ਰਹਿ ਜਾਵੇਗਾ।
ਮੈਂ ਤੇ ਕਿੱਥੋਂ ਦੇ ਰਹਿਣ ਵਾਲੇ ਸੀ?
ਜੀ, ਮੈਂ ਜੀ ਐਕਸ ਮੈਂਬਰ ਪੰਚਾਇਤ ਪਿੰਡ ਸਾਂਦਾ ਮੋਜਾ ਤੇ ਮੇਰੀ ਮਿਸਿਜ ਐਕਸ ਸਰਪੰਚ ਸਾਂਦਾ ਮੋਜਾ।
ਹਾਂਜੀ।
ਸਾਡੇ ਕਾਰਜਕਾਲ ਦੌਰਾਨ ਆਂਗਣਵਾੜੀ ਸੈਂਟਰ ਦਾ ਹੀ ਮਤਾ ਪਾਇਆ ਤੇ ਪਾਸ ਕਰਾਇਆ ਨਰੇਗਾ ਚੋਂ ਜੀ। ਪਾਸ ਕਰਾ ਕੇ ਤੇ ਇਹਦੀ ਸ਼ੁਰੂਆਤ ਕੀਤੀ ਆ ਜੀ, ਡੇਢ ਸਾਲ ਹੋ ਗਿਆ ਜੀ ਇਹ ਪ੍ਰੋਜੈਕਟ ਬੰਦ ਹੋਏ ਨੂੰ। ਸਾਨੂੰ ਇਹ ਪਤਾ ਨਹੀਂ, ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਪਤਾ ਵੀ ਕਿਉਂ ਬੰਦ ਕੀਤਾ ਗਿਆ। ਇਹਦੇ ਵਿੱਚ ਇੱਕ ਕਮਰਾ, ਇੱਕ ਕਿਚਨ, ਇੱਕ ਬਾਥਰੂਮ ਹੈ ਜੀ। ਦੂਜੇ ਪਾਸੇ ਆਂਗਣਵਾੜੀ ਸੈਂਟਰ ਚੱਲ ਰਿਹਾ ਜੀ। ਖਸਤਾ ਹਾਲਤ ਗ੍ਰਾਮ ਪੰਚਾਇਤ ਦੀ ਜਿਹੜਾ ਬਿਲਡਿੰਗ ਸਾਡੀ ਪੁਰਾਣੀ ਆ ਜੀ, ਉਹਦੇ ਵਿੱਚ ਬੱਚੇ ਸੱਪਾਂ ਦੇ ਛਾਇਆ ਛਾਇਆ ਹੇਠ ਉੱਥੇ ਦਿਨ ਬਤੀਤ ਕਰਦੇ ਆ, ਪੜ੍ਹਾਈ ਕਰਦੇ ਆ ਆਪਦੀ ਜੀ। ਇੱਕ ਪਾਸੇ ਤਾਂ ਆਪਾਂ ਨੇ ਬੇਟੀ ਪੜ੍ਹਾਓ ਬੇਟੀ ਬਚਾਓ, ਦੂਜੇ ਪਾਸੇ ਸਰਕਾਰ ਨੇ ਐਡੇ ਐਡੇ ਬੋਰਡ ਲਾਏ ਆ ਜੀ, ਅਸੀਂ ਇਹ ਕਰਤਾ, ਉਹ ਕਰਤਾ। ਆ ਦੇਖੋ ਸਾਡੀਆਂ ਬਿਲਡਿੰਗਾਂ ਵੇਖੋ ਆ ਕੇ।
ਮਸ਼ਹੂਰੀਆਂ ਕਰੀ ਜਾ।
ਹਾਂਜੀ, ਸਾਡੀਆਂ ਬਿਲਡਿੰਗਾਂ ਵੇਖੋ ਜੀ। ਆ ਮੈਂ ਬਾਥਰੂਮ ਦਿਖਾਏ ਭਾਈ ਨੂੰ ਜੀ, ਇੱਕ ਉਹ ਬਾਥਰੂਮ ਦੇ ਢੱਕਣ ਟੁੱਟੇ ਹੋਏ ਆ, ਇੱਕ ਤਾਂ ਹੈ ਹੀ ਨਹੀਂ ਜੀ। ਉਹਦੇ ਵਿੱਚ ਬਾਲ ਵੀ ਡਿੱਗੀ ਹੋਈ ਆ। ਉਹ ਬੱਚੇ ਖੇਡਦੇ ਕਰਕੇ ਉਹ ਤੋਂ ਗੇਂਦ ਗਈ ਆ। ਕੱਲ ਨੂੰ ਬੱਚਾ ਕੋਈ ਗੇਂਦ ਕੱਢਣ ਗਿਆ, ਵਿੱਚ ਡਿੱਗਿਆ। ਉਹ ਕਰੀਬ ਪੰਜ ਛੇ ਫੁੱਟ ਡੂੰਘਾ ਹੁੰਦਾ ਜੀ, ਸੱਤ ਫੁੱਟ।
ਖੁੱਲਾ ਛੱਡਿਆ।
ਖੁੱਲ੍ਹਾ ਛੱਡਿਆ ਹੋਇਆ ਜੀ ਉੱਥੇ, ਨਾਲੇ ਗੰਦਗੀ ਆ ਜੀ, ਉੱਥੇ ਵੇਸਟਿੰਗ ਆਣੀ ਹੈ, ਬੱਚਾ ਵੀ ਡਿੱਗਿਆ, ਬੱਚਾ ਲੱਭਣਾ ਨਹੀਂ। ਦੂਜੀ ਜੀ ਪੁਰਾਣੀ ਬਿਲਡਿੰਗ, ਖਸਤਾ ਬਿਲਡਿੰਗ ਆ, ਉਹਦੇ ਵਿੱਚ ਕੂੜਾ ਕਰਕਟ ਪਿਆ ਜੀ ਤੇ ਉੱਥੇ ਵੀ ਸੱਪਾਂ ਦਾ ਥਾਂ ਬਣਾਇਆ ਹੋਇਆ। ਇੱਕ ਉਹਨੂੰ ਸਕਰੇ ਕਰੈਕ ਆ ਜੀ, ਤੇੜਾਂ ਆਈਆਂ ਹੋਈਆਂ। ਕਿਸੇ ਟਾਈਮ ਵੀ ਬਿਲਡਿੰਗ ਮੀਂਹ ਕਣੀ ਨਾਲ, ਹਨੇਰੀ ਨਾਲ ਡਿੱਗ ਸਕਦੀ। ਇੱਥੇ ਬੱਚੇ ਪ੍ਰਾਇਮਰੀ ਖਸਤਾ ਹਾਲਤ ਬਿਲਡਿੰਗ ਦੀ, ਇੱਥੇ ਪ੍ਰਾਇਮਰੀ ਸਕੂਲ ਦੇ ਬੱਚੇ ਪੜ੍ਹਦੇ ਆ ਜੀ, ਉਹ ਵੀ ਖੇਡਦੇ ਆ।
ਹਾਲਤ ਤੇ ਬਿਲਡਿੰਗ ਜਿਹੜੀ
ਆਂਗਣਵਾੜੀ ਦੇ ਛੋਟੇ ਛੋਟੇ ਬੱਚੇ, ਉਹ ਵੀ ਇੱਥੇ ਅ, ਖੇਡਦੇ ਆ ਜੀ। ਕਿਸੇ ਟਾਈਮ ਵੀ ਹਾਦਸਾ ਵਾਪਰ ਸਕਦਾ। ਤੇ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਜੇ ਆਪਾਂ ਏਡੇ ਏਡੇ ਬੋਰਡ ਲਾ ਕੇ ਆਪਾਂ ਕਹਿੰਦੇ ਸਰਕਾਰ ਨੇ ਇਹ ਕਰਤਾ, ਇਹ ਸਾਡੇ ਸਕੂਲ ਦਾ ਹਾਲ ਹਾਲਤ ਵੇਖੋ ਜੀ। ਇੱਥੇ ਸਕੂਲ ਦੇ ਵਿੱਚ ਪਾਣੀ ਖੜ ਜਾਂਦਾ ਜੀ, ਇੰਨਾ ਨੀਵਾਂ, ਇੱਥੇ ਬੱਚੇ ਪਾਣੀ ਦੇ ਵਿੱਚ। ਆਹ ਥੋੜੀ ਗਲੀ ਬਣਾਈ ਹੁਣ ਇਹ ਮੈਡਮ ਨੇ ਕੋਲੋਂ ਪੈਸੇ ਜਿਹੜੇ ਇਹਨੂੰ ਗ੍ਰਾਂਟ ਆਈ ਆ ਤੇ ਉਹ ਪੱਕੀ ਕਰਕੇ ਉੱਚੀ ਕੀਤੀ ਆ, ਨਹੀਂ ਤੇ ਇਹ ਸਕੂਲ ਦਾ ਵੀ ਬੁਰਾ ਹਾਲ ਸੀ। ਪ੍ਰਸ਼ਾਸਨ ਨੂੰ ਬੇਨਤੀ ਵੀ ਸਾਡੇ ਸਕੂਲ ਦਾ ਡਿਵੈਲਪਮੈਂਟ ਕੀਤੀ ਜਾਵੇ ਤੇ ਜਿਹੜਾ ਆਂਗਣਵਾੜੀ ਸੈਂਟਰ ਅਸੀਂ ਪਾਸ ਕਰਾਇਆ ਸੀ, ਇਹਦਾ ਕੰਮ ਸ਼ੁਰੂ ਕਰਾ ਕੇ ਤੇ ਬੱਚਿਆਂ ਨੂੰ ਸੱਪਾਂ ਦੇ ਛਾਏ ਹੇਠੋਂ ਪਾਸ ਕੀਤਾ ਜਾਵੇ।
ਕਿਉਂ ਰੁਕ ਗਿਆ? ਕਾਰਨ ਕੀ? ਸਰਕਾਰਾਂ ਬਦਲੀਆਂ ਰੁਕਿਆ ਕਿ ਕੀ ਕਾਰਨ ਹੈ?
ਨਹੀਂ ਜੀ, ਇਸ ਬਾਰੇ ਮੈਨੂੰ ਨਹੀਂ ਨੌਲੇਜ। ਮੈਂ ਤਾਂ ਪ੍ਰਸ਼ਾਸਨ ਨੂੰ ਜ਼ਿੰਮੇਦਾਰ ਠਹਿਰਾਵਾਂਗਾ, ਜਿਨ੍ਹਾਂ ਨੇ ਪ- ਨਰੇਗਾ 'ਚ ਪ੍ਰੋਜੈਕਟ ਪਾਸ ਕਰਕੇ ਪ੍ਰੋਜੈਕਟ ਚਲਾ ਚਲਾ ਵੀ ਦਿੱਤਾ, ਨੀਆਂ ਵੀ ਰਖਾ ਤੀਆਂ, ਪਿੱਲਰ ਵੀ ਭਰਤੇ ਆ ਤੇ ਉੱਤੇ ਬੀਮ ਵੀ ਬੰਨਤੇ ਆ ਜੀ। ਇਹ ਹੁਣ ਸਰਕਾਰ ਨੂੰ ਪਤਾ ਵੀ ਜਿਨ੍ਹਾਂ ਨੇ ਇਹਨਾਂ ਨੂੰ ਗ੍ਰਾਂਟ ਦਿੱਤੀ ਠੇਕੇਦਾਰ ਨੂੰ। ਠੇਕੇਦਾਰ ਤੇ ਦੀਪ ਸਿੰਘ ਠੇਕੇਦਾਰ ਸੀ, ਉਹ ਚਲੇ ਗਿਆ ਜੀ, ਪਤਾ ਨਹੀਂ ਕਿਹੜੀਆਂ ਵਜ੍ਹਾ ਕਰਕੇ ਚਲੇ ਗਿਆ। ਅਸੀਂ ਤਾਂ ਟਰਾ- ਇਹ 'ਚ ਮਿੱਟੀ ਵਾਦੇ ਕੋਲੋਂ ਸਟਾਈ ਹੈ ਛੇ ਸੱਤ ਟਰਾਲੀਆਂ ਜੀ। ਸਾਡੀ ਉਹਦੀ ਪੇਮੈਂਟ ਠੇਕੇਦਾਰ ਖੜੀ ਹੈ ਜੀ। ਠੇਕੇਦਾਰ ਨੂੰ ਫੋਨ ਕੀਤਾ, ਕਹਿੰਦਾ ਨਹੀਂ ਭਾਜੀ, ਮੈਨੂੰ ਅਜੇ ਪੇਮੈਂਟ ਨਹੀਂ ਮਿਲਦੀ, ਮੈਂ ਤਾਂ ਨਹੀਂ ਆਉਂਦਾ ਜੀ। ਤੇ ਮੈਂ ਮੀਨੂ ਮੈਡਮ ਬਾਈ ਫੇਸ ਮਿਲਿਆ ਜੀ, ਫੋਨ ਤੇ ਵੀ ਕੰਟੈਕਟ ਕੀਤਾ ਜੀ ਮੀਨੂ ਮੈਡਮ ਨੂੰ। ਕਹਿੰਦੇ ਭਾਜੀ ਅੱਜ ਕਿ ਚਲਾਂ ਕੱਲ੍ਹ। ਮੈਨੂੰ ਅੱਜ ਦੋ ਮਹੀਨੇ ਹੋ ਗਏ ਗੇੜੇ ਮਾਰਦਿਆਂ ਨੂੰ।
ਨਹੀਂ ਕਰਦੇ।
ਨਹੀਂ ਕਰਦਾ ਜੀ, ਕੋਈ ਗੱਲਬਾਤ ਨਹੀਂ।
ਸਰੀਏ ਕੀ ਕਿਸ ਤਰ੍ਹਾਂ ਦੇ ਪੋਜੀਸ਼ਨ 'ਚ ਪਏ ਨੇ?
ਹਾਂਜੀ।
ਸਰੀਏ ਜਿਹੜੇ ਇਹਨਾਂ ਦੇ ਪ੍ਰੋਜੈਕਟ ਦੇ ਸਰੀਏ।
ਹਾਂਜੀ, ਇੱਕ ਜੀ ਪ੍ਰੋਜੈਕਟ ਬੇਸਮੈਂਟ ਬਣਾਇਆ ਸੀ, ਮਤਾ ਪਾਇਆ ਸੀ ਕੂੜੇ ਕਰਕਟ ਵਾਲਾ ਜੀ, ਉਹ ਵੀ ਨਰੇਗਾ ਜੋ ਪਾਸ ਪਾਸ ਮੇਰੇ ਸਾਡੇ ਕਾਰਜਕ੍ਰਮ ਪਾਸ ਹੋਇਆ ਜੀ। ਉਹ ਵੀ ਉੱਥੇ ਅਧੂਰਾ, ਉਹਨਾਂ ਉਹਦੀ ਉਹਦੀ ਨੀਂਹ ਨਹੀਂ ਰੱਖੀ ਜੀ। ਉਹਦਾ ਸ਼ਾਇਦ ਕਾਗਜ਼ਾਂ 'ਚ ਬਣ ਗਿਆ ਹੋਵੇ ਤਾਂ ਵੱਡੀ ਗੱਲ ਨਹੀਂ, ਪਰ ਉਹ ਤਾਂ ਕੋਈ ਨਹੀਂ ਇਹ।
ਸਰੀਏ ਗਲਤ ਤੱਕ ਤੇ ਤਿਆਰ ਹੋ ਗਏ ਨੇ।
ਹਾਂਜੀ, ਆਹ ਜਿਹੜੀ ਬਿਲਡਿੰਗ ਆਂਗਣਵਾੜੀ ਆ ਜੀ, ਇਹਦੇ ਸਰੀਏ ਗਲਣ ਤੱਕ ਹੋ ਗਿਆ ਜੀ। ਤੁਸੀਂ ਵੇਖ ਸਕਦੇ ਆ, ਕੈਮਰਾਮੈਨ ਨੇ ਤੁਹਾਨੂੰ ਦਿਖਾਇਆ ਜੀ। ਤੇ ਜਦੋਂ ਕੱਲ ਨੂੰ ਇਹਦੇ ਫਿਰ ਇਹਨੂੰ ਸਾਰੀ ਕੀਤੀ ਠੇਕੇਦਾਰ ਨੇ, ਤਾਂ ਉਸੇ ਲਾਲਚ ਆ ਕੇ ਇਦਾਂ ਹੀ ਰੱਖਦੇ ਨੇ, ਕੱਲ ਨੂੰ ਕੋਈ ਕੱਲ ਨੂੰ ਫਿਰ ਕੋਈ ਐਕਸੀਡੈਂਟ ਹੋ ਸਕਦਾ ਜੀ।
ਹੋ ਜਾਏਗੀ। ਠੀਕ।
ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦੇ ਆਪਦੇ ਧਿਆਨ ਵਿੱਚ ਲਾ ਕੇ ਤੇ ਬਿਲਡਿੰਗ ਤਿਆਰ ਕੀਤੀ ਜਾਵੇ। ਤੇ ਇਹ ਜੀ ਪਿੰਡ ਸਾਂਦਾ ਮੋਜਾ।
ਕਿਹੜੇ ਪਿੰਡ ਦਾ ਮਸਲਾ? ਸੰਦ।
ਹਾਂਜੀ।
ਠੀਕ, ਵੀ ਤਿਆਰ ਹੋਣੀ ਚਾਹੀਦੀ ਬਿਲਡਿੰਗ, ਵੀ ਬੱਚੇ ਆਪਦਾ ਜਿਹੜਾ ਲਾਭ।
ਨਾ ਤਿਆਰ ਹੋਣੀ ਚਾਹੀਦੀ ਹੈ ਇਹ ਜੀ, ਬੱਚੇ ਆਦਾ ਜਿਹੜਾ ਸੱਪੇ ਦੇ ਸਾਏ ਤੋਂ ਹੈ ਕਿ ਇਹ ਨਿਕਲ ਕੇ ਤੇ ਆਪਦਾ ਚੰਗੀ ਜ਼ਿੰਦਗੀ ਬਤੀਤ ਕਰ ਸਕਣ, ਆਪਦੀ ਪੜ੍ਹਾਈ ਕਰ ਸਕਣ।
ਰੋਜ਼ ਜਦੋਂ ਸੱਪ ਨਿਕਲਦੇ ਨੇ ਅੰਦਰੋਂ?
ਹਾਂਜੀ, ਜਦੋਂ ਸੱਪ ਨਿਕਲਦਾ ਜੀ, ਇੱਕ ਦੋ ਵਾਰੀ ਚੋਰੀ ਵੀ ਹੋ ਗਈ ਹੈ ਜੀ ਉੱਥੇ ਬਿਲਡਿੰਗ ਦੀਆਂ ਬਾਰੀਆਂ ਟੁੱਟੀਆਂ ਜੀ ਚੋਰ। ਤੁਸੀਂ ਉਹ ਬਿਲਡਿੰਗ ਵੇਖਣੀ ਆ, ਦੂਜੀ ਆ ਆਪਣੀ ਪੰਚਾਇਤ ਦੀ ਬਿਲਡਿੰਗ, ਬਾਰੀਆਂ ਤੋੜ ਕੇ ਚੋਰ ਲੈ ਗਏ, ਪੱਖਾ ਵੀ ਲਾਹ ਕੇ ਲੈ ਗਏ, ਵਿੱਚ ਇੱਟਾਂ ਪਈਆਂ ਜੀ, ਦੂਜੇ ਕਮਰੇ ਇੱਟਾਂ ਪਈਆਂ ਜੀ, ਸੱਪਾਂ ਦਾ ਥਾਂ ਬਣਿਆ ਹੋਇਆ ਜੀ।
ਹਾਂ,
ਨਿੱਕੇ ਨਿੱਕੇ ਬੱਚਿਆਂ ਨੂੰ ਸੱਪ ਦਾ ਨਹੀਂ ਪਤਾ, ਕੱਲ੍ਹ ਨੂੰ ਕੀੜਾ ਪਤੰਗਾ ਕੋਈ ਲੜਕੇ ਕੋਈ ਐਕਸੀਡੈਂਟ ਹੋ ਸਕਦਾ, ਤੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ। ਕੱਲ੍ਹ ਕੋਈ ਮੇਰੇ ਪਿੰਡ ਦਾ ਨੁਕਸਾਨ ਹੋ ਗਿਆ ਸਾਂਦਾ ਮੌਜਾ, ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਵੇਗੀ ਜੀ। ਮੈਂ ਕਿਸੇ ਪਾਰਟੀ ਬਾਜੀ ਦਾ ਕਰਕੇ ਨਹੀਂ ਆਣਾ, ਸਿਰਫ ਇਹ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਵੀ ਬੇਨਤੀ ਆ ਵੀ ਇਹਨੂੰ ਤਿਆਰ ਕੀਤਾ ਜਾਵੇ।
ਬਿਲਡਿੰਗ ਤਿਆਰ।